ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਬਾਈ ਜੀ, ਜੋ ਸਾਡੀ ਵੀਡੀਓ ਨੂੰ ਦੇਖ ਰਹੇ ਹੈਗੇ, ਨਵੇਂ ਬੰਦੇ ਆ ਸਾਡੀ ਵੀਡੀਓ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ, ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਈ ਜੀ, ਅੱਜ ਆਪਾਂ ਫੇਰ ਕਬੂਤਰ ਲੈ ਕੇ ਆਏਗੇ, ਤਿੰਨ ਸੌ ਦਾ ਇੱਕ ਆ ਬਾਈ ਜੀ। ਠੀਕ ਹੈ ਜੀ, ਤਿੰਨ ਸੌ ਦੇ ਹਿਸਾਬ ਨੂੰ ਵੀ ਮਿਲਣਗੇ। ਵਿੱਚ ਉੱਡਣ ਵਾਲੇ ਕਬੂਤਰ ਆ ਬਾਈ, ਵਿੱਚ ਵੱਡੇ ਕਬੂਤਰ ਆ ਬਾਈ ਜੀ। ਠੀਕ ਹੈ ਜੀ, ਉੱਡਣ ਵਾਲੇ ਵੀ ਕਬੂਤਰ ਇਹਨਾਂ 'ਚ ਤੇ ਵੱਡੇ ਕਬੂਤਰ ਹੈਗੇ। ਠੀਕ ਹੈ ਜੀ। ਤੇ ਬਾਕੀ ਪਹਿਲਾਂ ਆਪਾਂ ਆਪਣੇ ਕਬੂਤਰਬਾਜੀ ਦੇ ਮੁੱਦੇ ਦੀ ਗੱਲ ਕਰ ਰਹੇ ਹਾਂ ਬਾਈ ਜੀ। ਠੀਕ ਹੈ, ਜਿਹੜੀ ਵੀਹ ਤਰੀਕ ਰੱਖੀ ਸੀ ਨਾ ਉਹਨਾਂ ਨੇ, ਹੁਣ ਵੀਹ ਤਰੀਕ ਬਦਲ ਕੇ ਇੱਕੀ ਤਰੀਕ ਰੱਖਤੀ ਬਾਈ ਜੀ। ਮੋਗਾ ਜ਼ਿਲ੍ਹਾ, ਰਾਮਾ ਪਿੰਡ ਹੈਗਾ, ਧਾਲੀਵਾਲ ਪੈਲਸ ਹੈ ਜੱਗੇ ਬਾਈ ਦੀ। ਇੱਕੀ ਤਰੀਕ ਦਿਨ ਐਤਵਾਰ ਨੂੰ ਜ਼ਰੂਰ ਪਹੁੰਚੋ ਬਾਈ ਜੀ। ਹੱਥ ਜੋੜ ਕੇ ਬੇਨਤੀ ਹੈ, ਆਪਣੀ ਕਬੂਤਰਬਾਜੀ ਨੂੰ ਆਪਾਂ ਸਿਖਰਾਂ ਤੱਕ ਲੈ ਕੇ ਜਾਣਾ ਹੈ, ਬੁਲੰਦੀਆਂ ਤੱਕ ਲੈ ਕੇ ਜਾਣਾ ਹੈ। ਇਹ ਸ਼ੌਂਕ ਨੂੰ ਆਪਣੇ ਨਾ ਸ਼ੌਂਕ ਵਾਂਗੂ ਹੀ ਰੱਖਣਾ ਹੈਗਾ। ਤੇ ਜੋ ਆਪਣੇ ਕਬੂਤਰਬਾਜੀ ਦੇ ਵਿੱਚ ਕਠਿਨਾਈਆਂ ਆਉਂਦੀਆਂ ਨੇ, ਠੀਕ ਹੈ ਨਾ ਜੀ, ਉਹਨਾਂ ਦੇ ਉੱਤੇ ਆਪਾਂ ਨੇ ਗੱਲਬਾਤ ਕਰਨੀ ਹੈ। ਪੂਰੇ ਪੰਜਾਬ ਆਲ ਵਰਲਡ ਨੂੰ ਸੱਦਾ ਬਾਈ ਜੀ ਕਬੂਤਰਬਾਜੀ ਬਾਰੇ। ਵੀਹ ਤਰੀਕ, ਇੱਕੀ ਤਰੀਕ ਨੂੰ, ਇੱਕੀ ਤਰੀਕ ਦਿਨ ਐਤਵਾਰ, ਜ਼ਿਲ੍ਹਾ ਮੋਗਾ, ਪਿੰਡ ਰਾਮਾ, ਧਾਲੀਵਾਲ ਪੈਲਸ ਹੈ ਜੀ ਜੱਗੇ ਬਾਈ ਦੀ। ਹਰ ਇੱਕ ਕਬੂਤਰਬਾਜ਼ ਉੱਥੇ ਪਹੁੰਚੇ ਬਾਈ ਜੀ, ਜੋ ਕਬੂਤਰਬਾਜੀ ਨਾਲ ਸੰਬੰਧ ਰੱਖਦਾ ਹੈ, ਜਿਵੇਂ ਕਿ ਪਿੰਜਰੇ, ਛਤਰੀਆਂ, ਡੋਲੀਆਂ ਵਾਲੇ ਹੋ ਗਏ ਬਾਈ, ਠੱਲਾਂ ਵਾਲੇ ਹੋ ਗਏ ਬਾਈ ਜੀ। ਠੀਕ ਹੈ ਜੀ। ਤੇ ਬਾਕੀ ਜੋ ਕਾਪੀ ਦੀ ਸੇਵਾ ਨਿਭਾਉਂਦੇ ਨੇ ਬਾਈ ਜੀ, ਠੀਕ ਹੈ ਜੀ, ਜੋ ਬਾਜ਼ੀਆਂ ਲਾਈਵ ਕਰ ਰਹੇ ਨੇ, ਕਮੈਂਟਰ ਨੇ, ਜੋ ਬਾਹਰਲੀਆਂ ਕੰਟਰੀਆਂ 'ਚ ਬੈਠੇ ਨੇ ਬਾਈ ਜੀ, ਜੋ ਕਬੂਤਰਬਾਜੀ ਨੂੰ ਪਿਆਰ ਕਰਦੇ ਨੇ, ਸਾਰਿਆਂ ਨੇ ਜ਼ਰੂਰ ਪਹੁੰਚਣਾ ਬਾਈ ਜੀ। ਹੱਥ ਜੋੜ ਕੇ ਬੇਨਤੀ ਹੈ NAGRA PRODUCTION ਦੀ ਟੀਮ ਵੱਲੋਂ ਜੀ। ਤੇ ਆਜੋ ਜੀ, ਹੁਣ ਆਪਾਂ ਚੱਲਦੇ ਹਾਂ ਕਬੂਤਰਾਂ ਵੱਲ। ਠੀਕ ਹੈ ਜੀ, ਤੁਹਾਨੂੰ ਦਿਖਾਉਣੇ ਆ ਕਬੂਤਰ ਆਪਾਂ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ ਪਹਿਲੇ ਕਬੂਤਰ ਦਾ ਜੀ। ਠੀਕ ਹੈ ਜੀ, ਪਹਿਲੇ ਕਬੂਤਰ ਦਾ ਸ਼ੌਂਕ ਕਰੋ ਜੀ। ਸਰਦਈ ਸਾਦਰੀ ਦੇ ਬਾਈ ਜੀ ਇਹ ਸਾਰੇ। ਇਹ ਦੋ ਅੱਖਾਂ ਜਿਹਦੇ ਟੀਰ ਪੈਂਦਾ ਬਾਈ ਜੀ। ਦੇਖੋ ਜੀ ਬਾਈ, ਸਾਫ ਚਿੱਟਾ, ਚਿੱਟੀਆਂ ਖੱਟੀਆਂ ਦੇ ਵਿੱਚ ਕਾਲੀਆਂ ਟੀਰ ਪੈਂਦਾ। ਇੱਧਰ ਤਾਂ ਮਾੜਾ ਜਿਹਾ ਪੈਂਦਾ ਬਾਈ। ਇੱਧਰ ਦੇਖੋ ਬਾਈ ਜੀ, ਫੁੱਟਬਾਲ ਬਣਦੀ ਹੈਗੀ। ਫੁੱਟਬਾਲ ਦੇ ਨਹੀਂ ਜਿਵੇਂ ਕਈ ਪਾਰਟ ਜਾਂਦੇ, ਉਹ ਬਣਦੀ ਹੈ ਬਾਈ ਜੀ। ਠੀਕ ਹੈ ਜੀ। ਲਓ ਜੀ, ਕਰੋ ਫਰਾਂ ਦਾ ਸ਼ੌਂਕ ਬਾਈ ਜੀ।
ਲਓ ਜੀ ਬਾਈ, ਆਹ ਵੀ ਫਰਾਂ ਦਾ ਸ਼ੌਂਕ ਕਰ ਲਓ ਜੀ ਇੱਧਰੋਂ, ਤੇ ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ ਜੀ। ਇਹ ਤਿੰਨ ਸੌ ਦੇ ਹਿਸਾਬ ਨਾਲ ਹੀ ਦਿੱਤੇ ਜਾਣਗੇ ਬਾਈ ਜੀ। ਕਰ ਲਓ ਬਾਈ ਜੀ ਸ਼ੌਂਕ। ਲਓ ਜੀ, ਹੁਣ ਤੁਹਾਨੂੰ ਛੱਡ ਕੇ ਹੀ ਵਿਖਾਉਣਾ। ਦੇਖੋ ਬਾਈ ਜੀ, ਕਬੂਤਰ ਹੈਗੇ ਆ ਇੱਕ ਤੋਂ ਇੱਕ। ਅੱਜ ਅੱਜ ਇੱਕ ਤੋਂ ਇੱਕ ਕਬੂਤਰ ਵਿਖਾਉਣੇ ਬਾਈ ਤੁਹਾਨੂੰ, ਇੱਕ ਤੋਂ ਇੱਕ ਜੀ। ਲਓ ਬਾਈ ਜੀ, ਕਰ ਲਓ ਦੂਜੇ ਕਬੂਤਰ ਦਾ ਸ਼ੌਂਕ ਜੀ। ਲਓ ਜੀ, ਖੱਟੀਆਂ ਅੱਖਾਂ, ਪੂਰੀ ਜੀ ਨੋਕ, ਲਾਲ ਚੁੱਟਣੇ ਬਾਈ ਸਿਰ ਤੇ, ਜਮਾ ਰਾਜਨ ਵਾਲਿਆਂ ਵਰਗਾ ਬਾਈ। ਉੱਡਦਾ ਵੀ ਬਾਬਾ ਘਰੇ, ਘਰੇ ਵੀ ਬਹੁਤ ਉੱਡਦਾ ਬਾਈ ਇਹ ਕਬੂਤਰ। ਠੀਕ ਹੈ ਬਾਈ ਜੀ, ਫੁੱਲ ਉਡਾਵਾ ਬਾਈ ਜੀ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਗਰਦਨ ਤੇ ਲਾਲ ਚੁੱਟਾ ਬਾਈ, ਜਮੀ ਰਾਜਨ ਵਾਲਿਆਂ ਵਰਗਾ ਬਾਈ ਜੀ। ਉਡਾਵਾ ਫੁੱਲੇ ਜਿੰਨਾ ਵੀ ਕਹਦੇ ਉਨੀ ਉਡਾਵਾ ਬਾਈ ਜੀ। ਤੇ ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਆ ਪੰਜਿਆਂ ਦਾ ਸ਼ੌਂਕ ਕਰ ਲਓ ਬਾਈ ਜੀ। ਠੀਕ ਹੈ ਜੀ ਬਾਈ। ਲਓ ਬਾਈ ਜੀ, ਇਹ ਤੋਂ ਬਾਅਦ ਆ ਗਿਆ ਜੀ ਆਪਣਾ ਕਬੂਤਰ ਜੀ। ਆਹ ਦੇਖੋ ਜੀ ਕਬੂਤਰ, ਦੇਖੋ ਕਬੂਤਰ ਦਾ ਵਜੂਦ ਦੇਖੋ ਜੀ ਬੱਲਾ, ਇਹਦੇ ਫੰਗ ਜਾਂਦੇ ਆ ਬਾਈ ਪੂੰਛ ਤੱਕ। ਦੇਖੋ ਬਾਈ ਜੀ, ਵਜੂਦ ਦੇਖੋ ਕਬੂਤਰ ਦਾ। ਲਓ ਬਾਈ ਜੀ, ਖੱਟੀਆਂ ਪੀਲੀਆਂ ਅੱਖਾਂ ਨੇ, ਸਿਰ ਤੇ ਮਾੜੇ ਮਾੜੇ ਚੁੱਟਾ ਬਾਈ ਜੀ, ਕਾਲੀ ਚਿੱਟੀ ਨੋਕ ਜੀ ਆ ਬਾਈ। ਠੀਕ ਹੈ ਜੀ, ਪੀਲੀਆਂ ਅੱਖਾਂ ਦੋਏ। ਲਓ ਬਾਈ ਜੀ, ਕਰੋ ਬਾਈ ਜੀ ਫਰਾਂ ਦਾ ਸ਼ੌਂਕ ਜੀ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ ਤੇ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਲਓ ਬਾਈ, ਕਬੂਤਰ ਤੁਹਾਨੂੰ ਛੱਡ ਕੇ ਹੀ ਵਿਖਾਵਾਂਗੇ। ਲਓ ਬਾਈ ਜੀ, ਇਹ ਵੀ ਕਬੂਤਰ ਆ ਗਿਆ ਆਪਣੇ ਕੋਲ। ਠੀਕ ਹੈ ਜੀ ਬਾਈ, ਕਰੋ ਬਾਈ ਜੀ ਸ਼ੌਂਕ। ਲਾਲ ਚੀਨਾ ਬਾਈ, ਲਾਲ ਡੱਬਾ ਹੈਗਾ, ਖੱਟੀਆਂ ਅੱਖਾਂ ਨੇ ਬਾਈ ਜੀ, ਪੂਰੀ ਨੋਕ ਆ ਬਾਈ ਜੀ। ਠੀਕ ਹੈ ਜੀ ਬਾਈ, ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਇਹ ਲਾਲ ਡੱਬਾ ਜਿਹਾ ਕਬੂਤਰ ਆ ਬਾਈ, ਲਾਲ ਡੱਬਾ ਜਿਹਾ। ਲਓ ਬਾਈ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਤਿੰਨ ਤਿੰਨ ਸੌ ਦੇ ਕਬੂਤਰ ਆ ਬਾਈ, ਕੋਈ ਬਾਹਲਾ ਰੇਟ ਨਹੀਂ ਹੈਗਾ ਇਹਨਾਂ ਦਾ। ਲਓ ਬਾਈ ਜੀ, ਬੈਠਾ ਦੇਖ ਲਓ ਤੁਸੀਂ। ਲਓ ਬਾਈ ਜੀ, ਆ ਗਈ ਮਦੀਨਾ ਕਬੂਤਰੀ ਆ ਬਾਈ ਇਹ।
ਖੱਟੀਆਂ ਅੱਖਾਂ, ਕਾਲੀ ਚਿੱਟੀ ਨੋਕ ਬਾਈ, ਨੋਗਰੇ ਘੋੜੇ ਵਰਗੀ ਹੈ ਬਾਈ ਇਹ, ਸਾਫ ਚਿੱਟੀ। ਲੋ ਬਾਈ ਜੀ, ਕਰੋ ਫਰਾਂ ਦਾ ਬਾਈ ਜੀ ਸ਼ੌਂਕ। ਤੇ ਲੋ ਬਾਈ ਜੀ, ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਲੋ ਬਾਈ, ਕਰੋ ਜੀ ਸ਼ੌਂਕ। ਹੁਣ ਤੁਹਾਨੂੰ ਵਿਖਾਉਣਾ ਜੀ ਕਬੂਤਰੀ। ਕਬੂਤਰੀ ਇਹ ਬਾਜੀ ਉੱਡੀ ਹੋਈ ਹੈ ਬਾਈ ਜੀ, ਠੀਕ ਹੈ ਜੀ। ਇਹ ਕਬੂਤਰੀ ਬਾਜੀ ਉੱਡੀ ਹੋਈ ਹੈ ਬਾਈ ਜੀ, ਖੱਟੀਆਂ ਅੱਖਾਂ ਨੇ, ਪੂਰੀ ਨੋਕ ਆ ਬਾਈ, ਬਾਜੀ ਉੱਡੀ ਹੋਈ ਆ ਬਾਈ ਇਹ ਕਬੂਤਰੀ, ਠੀਕ ਹੈ ਜੀ ਬਾਈ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਉਡਾਵੀ ਵੀ ਨਜਾਇਜ਼ ਆ ਬਾਈ, ਕੋਈ ਊਈਂ ਨਹੀਂ ਹੈਗੀ ਇਹ। ਇਹ ਮੈਲੀ ਮੈਲੀ ਜ਼ਰੂਰ ਹੈ, ਪਰ ਉੱਡਣ ਵਾਲੇ ਵੱਟ ਕੱਢਦੀ ਆ ਬਾਈ ਇਹ, ਠੀਕ ਹੈ ਬਾਈ ਜੀ। ਆਹ ਲਓ ਜੀ, ਤੇ ਮੋਹਰ ਲੱਗੀ ਹੋਈ ਆ ਬਾਈ, ਚੈੱਕ ਕਰੋ। ਆਹ ਦੇਖੋ, ਤੇ ਮੋਹਰ ਵੀ ਲੱਗੀ ਹੋਈ ਆ ਬਾਈ, ਠੀਕ ਹੈ। ਤੇ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਠੱਲ ਇਹਦੇ ਪੱਕੀ ਪਈ ਹੋਈ ਆ ਬਾਈ ਜੀ, ਆਹ ਠੱਲ ਵੀ ਇਹਦੇ ਪੱਕੀ ਪਈ ਹੋਈ ਹੈ, ਠੀਕ ਹੈ ਜੀ। ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਆਹ ਦੇਖ ਲਓ ਠੱਲ, ਪੱਕੀ ਠੱਲ ਪਈ ਹੋਈ ਆ ਬਾਈ ਇਹਦੇ। ਉੱਡਣ ਵਾਲੇ ਕੱਢਦੀ ਆ ਬਾਈ ਪੱਟ ਇਹ। ਇਹ ਆ ਜਾ ਭਾਈ। ਲੋ ਬਾਈ ਜੀ, ਕਰੋ ਸ਼ੌਂਕ ਕਬੂਤਰ ਦਾ। ਚਿੱਟੀਆਂ ਅੱਖਾਂ ਬਾਈ, ਕਾਲੀ ਨੋਕ ਆ ਮਾੜੀ ਜੀ ਬੇਮਲੂਮੀ ਬਾਈ, ਠੀਕ ਹੈ ਜੀ। ਦੋਏ ਚਿੱਟੀਆਂ ਅੱਖਾਂ ਬਾਈ, ਦੁੱਧ ਵਰਗੀਆਂ, ਜਮਾ ਚਿੱਟੀਆਂ ਅੱਖਾਂ ਨੇ ਬਾਈ। ਲਓ ਜੀ, ਕਰੋ ਫਰਾਂ ਦਾ ਸ਼ੌਂਕ ਬਾਈ। ਤੇ ਲਓ ਜੀ, ਕਰੋ ਬਾਈ ਪੰਜਿਆਂ ਦਾ ਸ਼ੌਂਕ। ਤੇ ਤੋਂ ਅਗਲਾ ਕਬੂਤਰ ਬਾਈ ਕੱਢਦੇ ਆਪਾਂ ਇਦੋਂ ਅਗਲਾ ਕਬੂਤਰ। ਲਓ ਬਾਈ ਜੀ, ਇਹ ਹੈਗੀ ਆ ਬਾਈ ਮਦੀਨਾ ਕਬੂਤਰੀ ਆ ਬਾਈ ਜੀ ਇਹ। ਕਾਲੀਆਂ ਅੱਖਾਂ ਨੇ ਬਾਈ, ਜਵਾੜੀ ਵੀ ਕਾਲੀ ਆ ਬਾਈ ਇਹਦੇ ਥੱਲੋਂ, ਕਾਲੀਆਂ ਅੱਖਾਂ, ਜਵਾੜੀ ਕਾਲੀ, ਚੱਬਾ ਸਿਰ ਆ ਬਾਈ ਜੀ ਦਾ, ਠੀਕ ਹੈ ਬਾਈ ਜੀ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ ਜੀ। ਤੇ ਆਹ ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ।
ਠੀਕ ਹੈ ਜੀ ਬਾਈ, ਤੇ ਵਿਖਾਉਣੇ ਆ ਹੁਣ ਤੁਹਾਨੂੰ ਇੱਧਰ ਅਗਲਾ ਕਬੂਤਰ ਬਾਈ। ਲਓ ਬਾਈ, ਆਜੋ ਤੁਹਾਨੂੰ ਅਗਲਾ ਕਬੂਤਰ ਵਿਖਾਈਏ ਬਾਈ। ਖੱਟੀਆਂ ਅੱਖਾਂ ਬਾਈ, ਖੱਟੀਆਂ ਅੱਖਾਂ ਨੇ ਬਾਈ ਜੀ, ਪੂਰੀ ਨੋਕ ਆ ਬਾਈ। ਠੀਕ ਹੈ ਜੀ ਬਾਈ, ਲਾਲ ਚੁੱਟਾ ਬਾਈ ਇਹਦੇ ਸਿਰ ਤੇ। ਲਓ ਬਾਈ ਜੀ, ਕਰੋ ਫਰਾਂ ਸ਼ੌਂਕ। ਇਹ ਵੀ ਕਬੂਤਰ ਬਾਈ ਬਾਜੀ ਉੱਡਿਆ ਹੋਇਆ ਹੈਗਾ। ਆ ਲਓ ਜੀ, ਇਹਦੇ ਮੋਹਰ ਲੱਗੀ ਹੋਈ ਹੈ ਦੀਦੀ, ਇਹਦੇ ਬਾਈ ਮੋਹਰ ਲੱਗੀ ਹੋਈ ਹੈ। ਇਹ ਵੀ ਬਾਜੀ ਉੱਡਿਆ ਹੋਇਆ ਕਬੂਤਰ ਆ ਬਾਈ ਜੀ। ਠੀਕ ਹੈ ਜੀ, ਤੇ ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ ਜੀ। ਇਹ ਬਾਈ ਜੀ ਤਿੰਨ ਤਿੰਨ ਸੌ ਵਾਲੇ ਕਬੂਤਰ ਹੈ, ਕੋਈ ਤਿੰਨ ਤਿੰਨ ਸੌ ਦੇ ਦੇਣੇ ਆ ਬਾਈ ਇਹ। ਠੀਕ ਹੈ ਜੀ, ਜਿਹੜੇ ਕਬੂਤਰ ਹਜ਼ਾਰਾਂ 'ਚ ਮਿਲਦੇ ਨਾ, ਆਪਾਂ ਤਿੰਨ ਤਿੰਨ ਸੌ ਦੇ ਦੇ ਰਹੇ ਹਾਂ ਬਾਈ ਉਹ। ਤੇ ਲਓ ਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਕਰਾਉਣੇ ਵੱਡੇ ਕਬੂਤਰਾਂ ਦਾ ਸ਼ੌਂਕ। ਇਹ 'ਚ ਵੱਡੇ ਕਬੂਤਰ ਤੁਹਾਨੂੰ ਦੱਸਿਆ ਸੀ ਨਾ। ਆਹ ਲਓ ਜੀ, ਇਹ ਵੀ ਵੱਡਾ ਕਬੂਤਰ ਆ ਬਾਈ। ਤੁਹਾਨੂੰ ਪਹਿਲਾ ਕਬੂਤਰ ਦਾ ਸ਼ੌਂਕ ਕਰਾਉਣਾ ਜੀ ਵੱਡਿਆਂ ਚੋਂ। ਲਓ ਬਾਈ, ਲਾਲ ਚੀਨਾ ਬਾਈ ਗਰਦਨ ਤੋਂ, ਪੂਰੀ ਨੋਕ ਆ ਬਾਈ, ਖੱਟੀਆਂ ਅੱਖਾਂ ਬਾਈ ਜੀ। ਠੀਕ ਹੈ ਜੀ, ਇਹ ਇੱਧਰਲੀ ਅੱਖ ਵੀ ਦਿਖਾ ਦੇ ਬਾਈ। ਇੱਧਰਲੀ ਅੱਖ ਦੇਖੋ ਬਾਈ, ਲੰਬੀ ਜਿਹੀ ਹੈ ਕਾਲੀ ਡੇਲੀ ਵਿੱਚੋਂ। ਤੇ ਲਓ ਬਾਈ, ਇੱਧਰਲੀ ਅੱਖ ਕਾਲੀ ਡੇਲੀ ਲੰਬੀ ਹੈਗੀ। ਤੇ ਆਹ ਲਓ ਜੀ, ਆਹ ਗੋਲਾ ਜਮਾ ਬਰੀਕ। ਠੀਕ ਹੈ ਜੀ, ਤੇ ਕਰੋ ਜੀ ਬਾਈ ਪੰਜਿਆਂ ਦਾ ਸ਼ੌਂਕ। ਪੰਜੇ ਬਾਈ ਗੂੜੇ ਨੇ ਆਮ ਕਬੂਤਰ ਨੂੰ, ਇਹਦੇ ਇਹਦੇ ਪੰਜੇ ਵੀ ਗੂੜੇ ਆ ਬਾਈ ਆਮ ਕਬੂਤਰ ਨੂੰ। ਚੈੱਕ ਕਰ ਲਓ ਬਾਈ ਜੀ। ਲਓ ਬਾਈ, ਇੱਕ ਆਹ ਕਬੂਤਰ ਹੈ ਜੀ, ਇਹ ਵੀ ਵੱਡਾ ਬਾਈ। ਆਹ ਕਬੂਤਰ ਵੀ ਵੱਡਾ ਬਾਈ ਆਪਣੇ ਕੋਲ, ਲੈਂਥ ਬਹੁਤ ਆ ਕਬੂਤਰ ਦੀ ਬਾਈ। ਚਿੱਟੀਆਂ ਅੱਖਾਂ ਬਾਈ ਇਹਦੀਆਂ, ਮੂਹਰੋਂ ਕਾਲੀ ਜਿਹੀ ਨੋਕ, ਸਿਰ ਤੇ ਲਾਲ ਚੁੱਟਾ ਬਾਈ ਜੀ ਇਹਦੇ, ਸਿਰ ਤੇ ਲਾਲ ਚੁੱਟਾ ਬਾਈ ਜੀ। ਦੇਖੋ ਬਾਈ, ਫੰਗਾਂ ਦੀ ਲੈਂਥ ਦੇਖ ਲਓ, ਪੂੰਛ ਦੇ ਬਰਾਬਰ ਹੈ ਬਾਈ ਜੀ। ਠੀਕ ਹੈ ਜੀ, ਫੰਗਾਂ ਦੀ ਲੈਂਥ ਪੂੰਛ ਦੇ ਬਰਾਬਰ ਹੈ ਜੀ। ਲਓ ਜੀ, ਕਰੋ ਫਰਾਂ ਦਾ ਸ਼ੌਂਕ ਜੀ ਹੁਣ ਬਾਈ। ਹੁਣ ਆਪਾਂ ਤੁਹਾਨੂੰ ਕਰਾਉਣਾ ਫਰਾਂ ਦਾ ਸ਼ੌਂਕ ਜੀ। ਇਹ ਬਾਈ ਜੀ ਵੱਡਾ ਕਬੂਤਰ ਹੈਗਾ, ਇਹ ਵੈਸੇ ਲਾਲ ਚੀਨਾ ਹੈਗਾ, ਕਿਉਂਕਿ ਇਹਦੇ ਆਹ ਦੇਖੋ ਬਾਈ, ਇੱਥੇ ਲਾਲ ਫੰਗ ਹੈਗੇ, ਇਹ ਲਾਲ ਚੀਨਾ ਹੈਗਾ ਬਾਈ। ਉਹਦਾ ਚਿੱਟਾ ਬਣਿਆ ਹੋਇਆ ਹੈਗਾ, ਪਰ ਹੈਗਾ ਲਾਲ ਚੀਨਾ ਚੋਂ ਹੈ।
ਇਹ ਵੱਡਾ ਕਬੂਤਰ ਆ ਬਾਈ ਜੀ। ਤੇ ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ ਜੀ। ਲੋ ਬਾਈ ਜੀ, ਹੁਣ ਆਪਾਂ ਤੁਹਾਨੂੰ ਜੋੜਾ ਵਿਖਾਉਣ ਲੱਗੇ। ਆਹਾ, ਇਹ ਜੋੜਾ ਬਾਈ ਜੀ, ਇਹ ਜੋੜੀ ਜੋੜਾ ਹੀ ਆਇਆ ਹੋਇਆ ਆਪਣੇ ਕੋਲ। ਖੱਟੀਆਂ ਅੱਖਾਂ, ਲਾਲ ਸਿਰਾ ਬਾਈ, ਪੂਰੀ ਨੋਕ, ਖੱਟੀਆਂ ਅੱਖਾਂ, ਲਾਲ ਸਿਰ ਦਾ ਬਾਈ ਜੀ। ਠੀਕ ਹੈ ਜੀ ਬਾਈ, ਇਹ ਕਬੂਤਰ ਹੈਗਾ, ਇਹ ਜੋੜਾ ਹੀ ਆ ਬਾਈ। ਤੇ ਆਹ ਕਰੋ ਜੀ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ। ਤੇ ਆਹ ਹੈਗੀ ਆਪਣੇ ਕੋਲ ਕਬੂਤਰੀ ਬਾਈ। ਲਓ ਜੀ ਬਾਈ, ਕਰੋ ਬਾਈ ਜੀ ਸ਼ੌਂਕ। ਖੱਟੀਆਂ ਅੱਖਾਂ ਬਾਈ, ਕਾਲੀ ਨੋਕ ਆ ਬਾਈ ਜੀ। ਇਹ ਵੀ ਕੱਟਾ ਹੀ ਕਬੂਤਰੀ। ਠੀਕ ਹੈ ਜੀ ਬਾਈ। ਉਹ ਲਾਲ ਸਿਰੇ ਨਾਲ ਜੋੜਾ ਇਹਦਾ। ਇਹਦੀ ਪੂੰਛ ਦੇ ਵਿੱਚ ਨਾ ਪੰਦਰਾਂ ਫੰਗ ਆ ਬਾਈ। ਇੱਕ ਬਾਈ ਜੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਆ ਇੱਕ ਫੰਗ ਵਿੱਚੋਂ ਨਿਕਲਿਆ ਹੈਗਾ। ਠੀਕ ਹੈ ਜੀ, ਇੱਕ ਫੰਗ ਵਿੱਚੋਂ ਨਿਕਲਿਆ, ਅੱਠ ਹੋ ਗਏ ਉਹਦੇ ਸਮੇਤ। ਇਹ ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਇਹਦੇ ਬਾਈ ਪੰਦਰਾਂ ਫੰਗ ਆ ਬਾਈ ਪੂੰਛ 'ਚ। ਤੁਸੀਂ ਆਪੇ ਜਾਣ ਲਓ ਇਹ ਕਿਹੜੇ ਕਬੂਤਰਾਂ ਚੋਂ ਹੈ। ਜਿਹਦੇ ਪੰਦਰਾਂ ਫੰਗ ਪੂੰਛ ਨਾ, ਇਹ ਤੁਸੀਂ ਆਪੇ ਜਾਣਦੇ ਹੋ ਬਾਈ ਕਿਹੜੇ ਕਬੂਤਰਾਂ ਚੋਂ ਬਾਈ ਜੀ। ਲਓ ਜੀ ਬਾਈ, ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਇਹਦੀ ਪੱਕੀ ਠੱਲ ਪਈ ਹੋਈ ਹੈ ਬਾਈ ਜੀ, ਇਹਦੇ ਵੀ ਪੱਕੀ ਠੱਲ ਪਈ ਹੋਈ ਹੈ। ਤੇ ਹੁਣ ਆਪਾਂ ਤੁਹਾਨੂੰ ਛੱਡ ਕੇ ਦਿਖਾਉਣੇ ਆ। ਇਹਦਾ ਆ ਆ ਕਬੂਤਰ ਨਾਲ ਜੋੜਾ ਬਾਈ, ਇਹ ਹੁਣ ਤੁਹਾਨੂੰ ਛੱਡ ਛੱਡ ਕੇ ਵਿਖਾਉਣਾ ਬਾਈ ਜੀ। ਠੀਕ ਹੈ ਜੀ ਬਾਈ। ਲੈ ਵੀ ਜੋ ਦਿਖਾ ਦੇ ਕਰਾਂ। ਇਹ ਆ ਲਓ ਜੀ, ਇਹਦੇ ਨਾਲ ਇਹਦਾ ਜੋੜਾ ਬਾਈ ਜੀ। ਆਹ ਕਬੂਤਰ ਨਾਲ ਇਹਦਾ ਜੋੜਾ ਲੱਗਿਆ ਹੈਗਾ। ਠੀਕ ਹੈ ਜੀ, ਇਹ ਜੋੜਾ ਹੈਗਾ। ਕਬੂਤਰੀ ਦੇ ਪੰਦਰਾਂ ਫੰਗ ਨੇ ਬਾਈ ਪੂੰਛ 'ਚ। ਠੀਕ ਹੈ ਜੀ ਬਾਈ। ਤੇ ਬਾਕੀ ਬਾਈ ਜੀ ਆਪਾਂ ਕਰਦੇ ਹਾਂ ਉਹੀ ਮੁੱਦੇ ਵਾਲੀ ਗੱਲ ਫੇਰ। ਮਾੜਾ ਬਾਈ ਕਬੂਤਰ ਦਿਖਾ ਦੇ ਕਰਾਂ, ਮਰਵਾ ਦੇ ਝਾਤੀ ਕਬੂਤਰ ਕਨੇ, ਜ਼ੂਮ ਜੀ ਕਰਕੇ ਦਿਖਾ ਦੇ ਕਰਾਂ ਕਬੂਤਰ ਸਾਰੇ ਸਾਰੀ ਦਿਖਾ ਦੇ ਬਾਟਿਓਂ ਲਾਈਏ। ਜਿਹੜੇ ਦੇਣੇ ਆ ਬਾਈ, ਤਿੰਨ ਸੌ ਰੁਪਏ ਦਾ ਇੱਕ ਕਬੂਤਰ ਆ ਬਾਈ ਜੀ, ਤਿੰਨ ਸੌ ਰੁਪਏ ਦਾ ਇੱਕ ਕਬੂਤਰ ਆ ਬਾਈ। ਠੀਕ ਹੈ ਜੀ, ਲੈ ਜਾਓ ਬਾਈ ਜਿਹੜੇ ਮਰਜ਼ੀ, ਕੋਈ ਉਹ ਨਹੀਂ। ਇਹ ਜੋੜਾ ਬਣਾਇਆ, ਜੇ ਜੋੜਾ ਲੈ ਕੇ ਜਾਣਾ ਜੋੜਾ ਲੈ ਜਾਓ, ਜੇ ਕੱਲਾ ਕਬੂਤਰ ਜਾਂ ਕਬੂਤਰੀ ਲੈ ਕੇ ਜਾਣੀ ਹੈ ਉਹ ਵੀ ਲਿਜਾ ਸਕਦੇ ਹੋ ਬਾਈ ਜੀ। ਕਬੂਤਰੀ ਦੀ ਪੂੰਛ ਦੇ ਵਿੱਚ ਪੰਦਰਾਂ ਫੰਗ ਆ ਬਾਈ ਜੀ। ਠੀਕ ਹੈ ਜੀ, ਤੇ ਆ ਜਾਓ ਬਾਈ, ਆਪਾਂ ਕਰੀਏ ਦੁਬਾਰਾ ਮੁੱਦੇ ਦੀ ਗੱਲ ਫੇਰ। ਜੋ ਆਪਣਾ ਕਬੂਤਰਬਾਜ਼ੀ ਦਾ ਮੁੱਦਾ ਨਾ, ਉਹੀ ਗੱਲ ਆਪਾਂ ਦੁਬਾਰਾ ਫੇਰ ਕਰਨੀ ਹੈ ਬਾਈ ਜੀ। ਵੀਹ ਤਰੀਕ ਦੀ ਬਜਾਏ ਇੱਕੀ ਤਰੀਕ ਰੱਖਤੀ ਜੀ, ਦਿਨ ਐਤਵਾਰ ਹੈਗਾ। ਮੋਗਾ ਜ਼ਿਲ੍ਹਾ, ਰਾਮਾ ਪੈਲਸ ਆ ਬਾਈ, ਰਾਮਾ ਪਿੰਡ, ਧਾਲੀਵਾਲ ਪੈਲਸ ਆ ਬਾਈ। ਉੱਥੇ ਇਕੱਠ ਰੱਖਿਆ ਗਿਆ ਜੱਗੇ ਬਾਈ ਹੋਰਾਂ ਵੱਲੋਂ ਤੇ ਜ਼ਰੂਰ ਪਹੁੰਚੋ ਬਾਈ ਜੀ। ਕਬੂਤਰਬਾਜ਼ੀ ਦੇ ਰਿਲੇਟਡ ਜਿੰਨੇ ਵੀ ਕਬੂਤਰਬਾਜ਼ ਵੀਰ ਨੇ, ਕਬੂਤਰਬਾਜ਼ੀ ਨੂੰ ਪਿਆਰ ਕਰ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਜ਼ਰੂਰ ਪਹੁੰਚੋ। ਛੋਟੇ ਤੋਂ ਛੋਟਾ ਖਿਡਾਰੀ, ਵੱਡੇ ਤੋਂ ਵੱਡਾ ਖਿਡਾਰੀ, ਹਰ ਇੱਕ ਕਬੂਤਰਬਾਜ਼ ਨੇ ਉੱਥੇ ਪਹੁੰਚਣਾ ਜੀ, ਜੋ ਕਬੂਤਰਬਾਜ਼ੀ ਲਾਈਵ ਕਰਦੇ ਨੇ, ਠੀਕ ਹੈ ਜੀ। ਤੇ ਪਿੰਜਰੇ ਛਾਤਰੀਆਂ ਵਾਲੇ ਜੋ ਕਮੈਂਟਰੀ ਕਰ ਰਹੇ ਗੇ ਤੇ ਜੋ ਕਾਪੀਆਂ ਦੀ ਸੇਵਾ ਕਰ ਰਹੇ ਗੇ, ਕਿਸੇ ਤਰ੍ਹਾਂ ਦਾ ਵੀ ਕੋਈ ਵੀ ਹੈਗਾ ਜੋ ਕਬੂਤਰਾਂ ਨਾਲ ਪਿਆਰ ਕਰ ਰਿਹਾ ਔਰ ਕਬੂਤਰਾਂ ਦੇ ਸਿਰ ਦੇ ਉੱਤੇ ਕਈਆਂ ਦੇ ਘਰ ਚੱਲ ਰਿਹਾ ਬਾਈ ਜੀ, ਤੇ ਜੋ ਕਬੂਤਰਬਾਜ਼ੀ ਨੂੰ ਪਿਆਰ ਕਰ ਰਹੇ, ਜੋ ਸੇਲ ਪਰਚੇਜ਼ ਦਾ ਕੰਮ ਕਰ ਰਿਹਾ ਕਬੂਤਰਬਾਜ਼ੀ 'ਚ, ਉਹ ਬਾਈ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕੀ ਤਰੀਕ ਦਿਨ ਐਤਵਾਰ ਨੂੰ ਜ਼ਿਲ੍ਹਾ ਮੋਗਾ, ਪਿੰਡ ਰਾਮਾ, ਧਾਲੀਵਾਲ ਪੈਲਸ ਜੱਗੇ ਬਾਈ ਦੀ ਜ਼ਰੂਰ ਪਹੁੰਚਣਾ ਬਾਈ ਜੀ। ਪ੍ਰਬੰਧ ਉੱਥੇ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੈ ਬਾਈ ਜੀ। ਉੱਥੇ ਆਪਾਂ ਨੇ ਜਾ ਕੇ ਜੋ ਮੰਨ ਕੇ ਚਲੋ ਆਪਾਂ ਨੇ ਵਿਚਾਰ ਦੇਣੇ ਕਬੂਤਰਬਾਜ਼ੀ ਬਾਰੇ, ਜੋ ਘਾਟ ਘਾਟਾਂ ਵਾਧਾ ਨੇ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਤੁਸੀਂ ਉੱਥੇ ਸੁਝਾਅ ਦੇਣੇ ਦੇ ਸਕਦੇ ਹੋ, ਸਭ ਨੂੰ ਮੌਕਾ ਮਿਲੂਗਾ। ਠੀਕ ਹੈ ਜੀ ਬਾਈ ਜੀ, ਹੱਥ ਜੋੜ ਕੇ ਬੇਨਤੀ ਹੈ, ਜ਼ਰੂਰ ਪਹੁੰਚਿਓ। ਤੇ ਬਾਕੀ ਫੋਨ ਨੰਬਰ ਹੈਗਾ ਜੀ ਮੇਰਾ ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ ਜੀ, ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਜੀ। ਤੇ ਬਾਕੀ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।